ਤੋਂ ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਬਾਬਾ ਬਡਭਾਗ ਸਿੰਘ ਦਾ ਇਤਿਹਾਸ ਕੀ ਹੈ, ਬਾਬਾ ਬਡਭਾਗ ਸਿੰਘ ਦਾ ਪਿਛੋਕੜ ਕੀ ਹੈ ਤੇ ਬਾਬਾ ਬਡਭਾਗ ਸਿੰਘ ਨਾਉ ਕਿਵੇਂ ਪਿਆ, ਆਓ ਇਸ ਵੀਡੀਓ ਵਿੱਚ ਸੁਣਦੇ ਹਾਂ, ਫਿਰ ਅੱਗੇ ਵਿਚਾਰਾ ਕਰਦੇ ਹਾਂ।
ਬਾਬਾ ਬਡਭਾਗ ਸਿੰਘ ਜੀ ਵੱਲੋਂ ਲੱਕੜ ਦੇ ਥੰਮ ਨੂੰ ਅੱਗ ਲਾਉਣ ਵਾਲੇ ਨਾਸਰ ਅਲੀ ਨੂੰ ਕਿਵੇਂ ਮਾਰਿਆ ਗਿਆ? ਬਾਬਾ ਜੀ ਦਾ ਗੁਰੂ ਅਰਜਨ ਦੇਵ ਜੀ ਅਤੇ ਗੁਰੂ ਰਾਮਦਾਸ ਸਾਹਿਬ ਜੀ ਨਾਲ ਕੀ ਰਿਸ਼ਤਾ ਹੈ? ਬਾਬਾ ਜੀ ਕਿਵੇਂ ਬਡਭਾਗ ਰਾਏ ਤੋਂ ਬਡਭਾਗ ਸਿੰਘ ਬਣੇ? ਇਹਨਾਂ ਸਭ ਸਵਾਲਾਂ ਦੇ ਜਵਾਬ ਅਸੀਂ ਤੁਹਾਨੂੰ ਆਪਣੀ ਇਸ ਵੀਡੀਓ ਵਿੱਚ ਦੇਵਾਂਗੇ। ਤੁਸੀਂ ਕਿਰਪਾ ਕਰਕੇ ਵੀਡੀਓ ਦੇ ਐਂਡ ਤੱਕ ਸਾਡੇ ਨਾਲ ਬਣੇ ਰਹੋ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਬਾਬਾ ਜੀ ਦੇ ਨਿੱਜੀ ਜੀਵਨ ਬਾਰੇ। ਸੋਢੀ ਬਾਬਾ ਬਡਭਾਗ ਸਿੰਘ ਜੀ ਦਾ ਜਨਮ ਦੋ ਸਤੰਬਰ ਸਤਾਰਾਂ ਸੌ ਦਸ ਵਿੱਚ ਮਾਤਾ ਰਾਜ ਕੌਰ ਅਤੇ ਪਿਤਾ ਰਾਮ ਸਿੰਘ ਜੀ ਦੇ ਘਰ ਹੁੰਦਾ ਏ। ਆਪ ਜੀ ਦੀਆਂ ਦੋ ਭੈਣਾਂ ਅਤੇ ਚਾਰ ਭਰਾ ਸਨ। ਜੇਕਰ ਗੱਲ ਕਰੀਏ ਆਪ ਜੀ ਦੇ ਵਿਆਹ ਦੀ, ਤਾਂ ਆਪ ਜੀ ਦਾ ਵਿਆਹ ਬੀਬੀ ਰਾਧਾ ਜੀ ਨਾਲ ਹੁੰਦਾ ਹੈ, ਪਰ ਬੀਬੀ ਰਾਧਾ ਜੀ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਪਰਿਵਾਰ ਦੁਬਾਰਾ ਆਪ ਜੀ ਦਾ ਦੂਜਾ ਵਿਆਹ ਕਰ ਦਿੰਦਾ ਏ। ਜੇਕਰ ਗੱਲ ਕਰੀਏ ਬਾਬਾ ਜੀ ਦੇ ਪਰਿਵਾਰਕ ਪਿਛੋਕੜ ਦੀ, ਤਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਧੀਰਮਲ ਦੇ ਪੋਤਰੇ ਦੇ ਪੜਪੋਤੜੇ ਲੱਗਦੇ ਸਨ। ਭਾਵ ਬਾਬਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੱਤਵੀਂ ਪੀੜ੍ਹੀ ਅਤੇ ਗੁਰੂ ਰਾਮਦਾਸ ਜੀ ਦੀ ਨੌਵੀਂ ਪੀੜ੍ਹੀ ਵਿੱਚੋਂ ਸਨ। ਤੁਸੀਂ ਸੋਚਦੇ ਹੋਵੋਗੇ, ਆਖਿਰ ਗੁਰੂ ਸਾਹਿਬਾਨਾਂ ਨਾਲ ਬਾਬਾ ਜੀ ਦਾ ਪਿਛੋਕੜ ਹੋਣ ਦੇ ਬਾਵਜੂਦ ਬਾਬਾ ਜੀ ਗੁਰੂ ਘਰ ਨਾਲੋਂ ਕਿਵੇਂ ਟੁੱਟ ਗਏ ਅਤੇ ਦੁਬਾਰਾ ਉਹਨਾਂ ਦੀ ਗੁਰੂ ਘਰ ਵਾਪਸੀ ਕਿਵੇਂ ਹੋਈ? ਇਸ ਗੱਲ ਦਾ ਜਵਾਬ ਜਾਣਨ ਲਈ ਸਾਨੂੰ ਪਿੱਛੇ ਗੁਰੂ ਅਰਜਨ ਦੇਵ ਜੀ ਦੇ ਇਤਿਹਾਸ ਵਿੱਚ ਜਾਣਾ ਪਵੇਗਾ। ਉਸ ਸਮੇਂ ਜਲੰਧਰ ਦੇ ਨਗਰ ਕਰਤਾਰਪੁਰ ਵਿੱਚ ਇੱਕ ਗੁਰਦੁਆਰਾ ਸਾਹਿਬ ਜੀ ਦੀ ਉਸਾਰੀ ਕਰਵਾ ਰਹੇ ਹੁੰਦੇ ਸਨ। ਉਸ ਗੁਰਦੁਆਰਾ ਸਾਹਿਬ ਜੀ ਦੀ ਛੱਤ ਨੂੰ ਸਪੋਰਟ ਦੇਣ ਲਈ ਇੱਕ ਥੰਮ ਦੀ ਜ਼ਰੂਰਤ ਹੁੰਦੀ ਹੈ। ਫਿਰ ਸਿੱਖ ਥੰਮ ਬਣਾਉਣ ਲਈ ਇੱਕ ਟਾਹਲੀ ਨੂੰ ਵੱਢਣ ਲਈ ਜਾਂਦੇ ਨੇ, ਤਾਂ ਉਹਨਾਂ ਨੂੰ ਟਾਹਲੀ ਵਿੱਚੋਂ ਇੱਕ ਰੂਹ ਦੀ ਆਵਾਜ਼ ਆਉਂਦੀ ਏ ਕਿ ਤੁਸੀਂ ਕੌਣ ਹੋ? ਤਾਂ ਸਿੱਖ ਕਹਿੰਦੇ, ਅਸੀਂ ਗੁਰੂ ਅਰਜਨ ਦੇਵ ਜੀ ਦੇ ਸਿੱਖ ਹਾਂ। ਫਿਰ ਟਾਹਲੀ ਵਿੱਚੋਂ ਆਵਾਜ਼ ਆਈ ਕਿ ਮੈਂ ਤੇ ਸੁਣਿਆ ਸੀ ਸਿੱਖ ਲੋਕਾਂ ਨੂੰ ਘਰ ਬਣਾ ਕੇ ਦਿੰਦੇ ਨੇ ਤੇ ਤੁਸੀਂ ਮੇਰਾ ਘਰ ਤੋੜਨ ਆਏ ਹੋ। ਫਿਰ ਸਿੱਖ ਵਾਪਸ ਜਾ ਕੇ ਗੁਰੂ ਜੀ ਨੂੰ ਸਾਰੀ ਗੱਲ ਦੱਸਦੇ ਸਨ। ਸਿੱਖਾਂ ਦੀ ਗੱਲ ਸੁਣਨ ਤੋਂ ਬਾਅਦ ਗੁਰੂ ਜੀ ਆਪ ਚੱਲ ਕੇ ਟਾਹਲੀ ਕੋਲ ਆਉਂਦੇ ਨੇ ਅਤੇ ਉਸ ਰੂਹ ਨੂੰ ਕਹਿੰਦੇ, ਅੱਜ ਤੋਂ ਬਾਅਦ ਤੇਰੀ ਮੁਕਤੀ ਹੋ ਜਾਵੇਗੀ ਅਤੇ ਤੇਰੀ ਟਾਹਲੀ ਦਾ ਅਸੀਂ ਗੁਰੂ ਘਰ ਵਿੱਚ ਥੰਮ ਲਾਵਾਂਗੇ ਅਤੇ ਉਸ ਗੁਰੂ ਘਰ ਦਾ ਨਾਮ ਵੀ ਥੰਮ ਸਾਹਿਬ ਰੱਖਾਂਗੇ। ਇਸ ਤਰ੍ਹਾਂ ਉਸ ਰੂਹ ਦੀ ਗਤੀ ਹੋ ਜਾਂਦੀ ਏ। ਸਿੱਖ ਉਸ ਟਾਹਲੀ ਨੂੰ ਵੱਢ ਕੇ ਗੁਰੂ ਘਰ ਲੈ ਆਉਂਦੇ ਨੇ। ਫਿਰ ਅੱਗੇ ਜਾ ਕੇ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਬਾਬਾ ਬਡਭਾਗ ਸਿੰਘ ਜੀ ਨਾਲ ਜੁੜ ਜਾਂਦਾ ਏ, ਜੋ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਫਿਰ ਬਾਅਦ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਸਥਾਨ ਤੇ ਆਉਂਦੇ ਹਨ ਅਤੇ ਜੰਗ ਵਿੱਚ ਪੈਂਦੇ ਖਾਨ ਨੂੰ ਮਾਰਨ ਤੋਂ ਬਾਅਦ ਗੁਰੂ ਜੀ ਇੱਥੋਂ ਕੀਰਤਪੁਰ ਸਾਹਿਬ ਚਲੇ ਜਾਂਦੇ ਸਨ, ਪਰ ਉਹਨਾਂ ਦਾ ਪੋਤਰਾ ਧੀਰਮਲ ਆਪਣੇ ਪਰਿਵਾਰ ਸਮੇਤ ਇਸ ਗੁਰਦੁਆਰਾ ਸਾਹਿਬ ਰੁਕਦਾ ਏ। ਫਿਰ ਧੀਰਮਲ ਹੀ ਗੁਰਦੁਆਰਾ ਸਾਹਿਬ ਜੀ ਦੀ ਸਾਂਭ ਸੰਭਾਲ ਕਰਦਾ ਏ ਅਤੇ ਗੁਰੂ ਅਰਜਨ ਦੇਵ ਜੀ ਵੱਲੋਂ ਭਾਈ ਗੁਰਦਾਸ ਜੀ ਕੋਲੋਂ ਆਦਿ ਗ੍ਰੰਥ ਦਾ ਸਰੂਪ ਤਿਆਰ ਕਰਵਾਇਆ ਗਿਆ ਸੀ, ਉਹ ਵੀ ਇਸ ਗੁਰਦੁਆਰਾ ਸਾਹਿਬ ਵਿੱਚ ਰੱਖਿਆ ਹੋਇਆ ਸੀ। ਕਾਫੀ ਸਮਾਂ ਲੰਘਣ ਤੋਂ ਬਾਅਦ ਇਸ ਗੁਰਦੁਆਰਾ ਸਾਹਿਬ ਅਤੇ ਹੋਰ ਜਿੰਨੇ ਵੀ ਕਰਤਾਰਪੁਰ ਦੇ ਗੁਰਦੁਆਰੇ ਸਨ, ਸਭ ਦਾ ਪ੍ਰਬੰਧ ਬਾਬਾ ਵਡਭਾਗ ਜੀ ਕੋਲ ਆ ਜਾਂਦਾ ਏ। ਫਿਰ ਬਾਬਾ ਜੀ ਅਤੇ ਉਹਨਾਂ ਦਾ ਪਰਿਵਾਰ ਜਲੰਧਰ ਦੇ ਰਾਜੇ ਬਣ ਜਾਂਦੇ ਨੇ। ਉਸ ਸਮੇਂ ਬਾਬਾ ਜੀ ਦਾ ਗੁਰੂ ਘਰ ਨਾਲੋਂ ਬਹੁਤ ਫਾਸਲਾ ਪੈ ਜਾਂਦਾ ਏ ਅਤੇ ਬਾਬਾ ਜੀ ਦਾ ਨਾਮ ਵਡਭਾਗ ਸਿੰਘ ਤੋਂ ਰਾਏ ਹੁੰਦਾ ਏ। ਅਸੀਂ ਹੁਣ ਗੱਲ ਕਰਾਂਗੇ ਕਿਵੇਂ ਬਾਬਾ ਜੀ ਦਾ ਗੁਰੂ ਘਰ ਨਾਲੋਂ ਫਾਸਲਾ ਮਿਟਿਆ ਅਤੇ ਕਿਵੇਂ ਉਹਨਾਂ ਦਾ ਨਾਮ ਵਡਭਾਗ ਰਾਏ ਤੋਂ ਸਿੰਘ ਹੋਇਆ। ਫਿਰ ਇੱਕ ਦਿਨ ਜਲੰਧਰ ਦੇ ਸੂਬੇਦਾਰ ਨਾਸਰ ਅਲੀ ਤੇ ਬਾਬਾ ਜੀ ਦੀ ਕਿਸੇ ਗੱਲ ਤੋਂ ਵਿਗੜ ਜਾਂਦੀ ਏ ਅਤੇ ਆਪਸ ਵਿੱਚ ਜੰਗ ਹੁੰਦੀ ਏ ਅਤੇ ਇਸ ਜੰਗ ਵਿੱਚ ਨਾਸਰ ਅਲੀ ਬਹੁਤ ਵੱਡੀ ਗਿਣਤੀ ਵਿੱਚ ਸਿੱਖਾਂ ਨੂੰ ਸ਼ਹੀਦ ਕਰ ਦਿੰਦਾ ਏ। ਇਸ ਲੜਾਈ ਵਿੱਚ ਬਾਬਾ ਜੀ ਦੇ ਆਪਣੇ ਵੀ ਬਹੁਤ ਪਰਿਵਾਰਕ ਮੈਂਬਰ ਸ਼ਹੀਦ ਹੋ ਜਾਂਦੇ ਨੇ। ਉਸ ਤੋਂ ਬਾਅਦ ਬਾਬਾ ਜੀ ਆਦਿ ਗ੍ਰੰਥ ਦਾ ਸਰੂਪ ਲੈ ਕੇ ਇੱਥੋਂ ਸੁਰੱਖਿਅਤ ਨਿਕਲ ਜਾਂਦੇ ਨੇ ਅਤੇ ਨਾਸਰ ਅਲੀ ਗੁਰਦੁਆਰਾ ਥੰਮ ਸਾਹਿਬ ਵਿੱਚ ਲੱਗੇ ਥੰਮ ਨੂੰ ਅੱਗ ਲਾ ਕੇ ਸਾੜ ਦਿੰਦਾ ਏ ਅਤੇ ਗੁਰਦੁਆਰਾ ਸਾਹਿਬ ਦੇ ਅੰਦਰ ਗਊਆਂ ਦਾ ਮਾਸ ਸੁੱਟ ਕੇ ਬੇਅਦਬੀ ਕਰਦਾ ਏ ਅਤੇ ਫਿਰ ਬਾਬਾ ਵਡਭਾਗ ਰਾਏ ਜੀ ਬਚੇ ਹੋਏ ਸਿੱਖ ਪਰਿਵਾਰਾਂ ਨਾਲ ਹਿਮਾਚਲ ਚਲੇ ਜਾਂਦੇ ਨੇ। ਬਾਬਾ ਜੀ ਦੇ ਮਨ ਵਿੱਚ ਗੁਰਦੁਆਰਾ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਨਾਸਰ ਅਲੀ ਦੇ ਵਿਰੁੱਧ ਬਹੁਤ ਗੁੱਸਾ ਭਰਿਆ ਹੋਇਆ ਸੀ। ਫਿਰ ਉਹਨਾਂ ਨੇ ਆਪਣੇ ਸਿਰ ਤੇ ਬੰਨਿਆ ਹੋਇਆ ਦਮਾਲਾ ਉਤਾਰ ਕੇ ਛੋਟੀ ਦਸਤਾਰ ਬੰਨੀ ਅਤੇ ਪ੍ਰਣ ਕੀਤਾ, ਜਦੋਂ ਤੱਕ ਮੈਂ ਨਾਸਰ ਅਲੀ ਨੂੰ ਸਾੜ ਨਹੀਂ ਦਿੰਦਾ, ਉਸ ਸਮੇਂ ਤੱਕ ਮੈਂ ਸਿਰ ਤੇ ਦਸਤਾਰ ਨਹੀਂ ਸਜਾਵਾਂਗਾ। ਫਿਰ ਬਾਬਾ ਜੀ ਦੀ ਮੁਲਾਕਾਤ ਦਲ ਖਾਲਸਾ ਜੱਸਾ ਸਿੰਘ ਆਹਲੂਵਾਲੀਆ ਅਤੇ ਹੋਰ ਸਿੰਘਾਂ ਨਾਲ ਹੁੰਦੀ ਹੈ ਅਤੇ ਬਾਬਾ ਵਡਭਾਗ ਰਾਏ ਜੀ ਗੁਰਦੁਆਰਾ ਸਾਹਿਬ ਜੀ ਦੀ ਬੇਅਦਬੀ ਬਾਰੇ ਦੱਸਦੇ ਸਨ ਅਤੇ ਨਾਸਰ ਅਲੀ ਕੋਲੋਂ ਬਦਲਾ ਲੈਣ ਲਈ ਕਹਿੰਦੇ ਸਨ। ਫਿਰ ਜੱਸਾ ਸਿੰਘ ਆਹਲੂਵਾਲੀਆ ਜੀ ਬਦਲਾ ਲੈਣ ਲਈ ਸਹਿਮਤ ਹੋ ਜਾਂਦੇ ਸਨ। ਇਸ ਤੋਂ ਬਾਅਦ ਬਾਬਾ ਵਡਭਾਗ ਰਾਏ ਜੀ ਖੰਡੇ ਦੀ ਪੌਲ ਛਕ ਕੇ ਵਡਭਾਗ ਰਾਏ ਤੋਂ ਸਿੰਘ ਬਣ ਜਾਂਦੇ ਸਨ। ਫਿਰ ਸਿੰਘ ਕਰਤਾਰਪੁਰ ਉੱਪਰ ਹਮਲਾ ਕਰਨ ਦੀ ਤਿਆਰੀ ਸ਼ੁਰੂ ਕਰ ਦਿੰਦੇ ਨੇ ਕਿ ਉਸ ਸਮੇਂ ਨਾਸਰ ਅਲੀ ਦਾ ਇੱਕ ਦੁਸ਼ਮਣ ਅਦੀਨਾ ਬੇਗ ਆ ਕੇ ਸਿੰਘਾਂ ਨੂੰ ਮਿਲਦਾ ਏ। ਅਦੀਨਾ ਬੇਗ ਉਹ ਸੀ ਜਿਹੜਾ ਪਹਿਲਾਂ ਜਲੰਧਰ ਦਾ ਸੂਬੇਦਾਰ ਹੁੰਦਾ ਸੀ, ਜਿਸ ਨੂੰ ਨਾਸਰ ਅਲੀ ਨੇ ਉੱਥੋਂ ਭਜਾ ਦਿੱਤਾ ਸੀ। ਇਸ ਤੋਂ ਬਾਅਦ ਬਾਬਾ ਵਡਭਾਗ ਸਿੰਘ ਜੀ ਅਤੇ ਅਦੀਨਾ ਬੇਗ ਵਿੱਚ ਦੋਸਤੀ ਹੋ ਗਈ ਅਤੇ ਸੰਧੀ ਕੀਤੀ ਗਈ। ਸੰਧੀ ਇਹ ਹੁੰਦੀ ਹੈ ਕਿ ਜਦੋਂ ਕਰਤਾਰਪੁਰ ਨੂੰ ਜਿੱਤ ਲਿਆ ਜਾਵੇ ਤਾਂ ਉੱਥੋਂ ਦੀ ਸੂਬੇਦਾਰੀ ਅਦੀਨਾ ਬੇਗ ਕੋਲ ਰਹੇਗੀ ਅਤੇ ਗੁਰਦੁਆਰਿਆਂ ਦਾ ਸਾਰਾ ਪ੍ਰਬੰਧ ਬਾਬਾ ਵਡਭਾਗ ਸਿੰਘ ਜੀ ਕੋਲ ਰਹੇਗਾ। ਪਰ ਬਾਬਾ ਜੀ ਅਦੀਨਾ ਬੇਗ ਦੇ ਅੱਗੇ ਕੁਝ ਸ਼ਰਤਾਂ ਰੱਖਦੇ ਨੇ ਕਿ ਜਲੰਧਰ ਵਿੱਚ ਜਿੰਨੇ ਵੀ ਤੁਰਕ ਮਲੇਛ ਹਨ, ਉਹਨਾਂ ਨੂੰ ਖਤਮ ਕੀਤਾ ਜਾਵੇਗਾ। ਦੂਜੀ ਸ਼ਰਤ, ਜਿਵੇਂ ਨਾਸਰ ਅਲੀ ਨੇ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਗਊਆਂ ਦਾ ਮਾਸ ਸੁੱਟਿਆ ਸੀ, ਮੈਂ ਵੀ ਉਸ ਦੇ ਘਰ ਸੂਰਾਂ ਦਾ ਮਾਸ ਸੁੱਟਾਂਗਾ ਅਤੇ ਨਾਸਰ ਅਲੀ ਨੂੰ ਸਾੜ ਕੇ ਮਾਰਾਂਗਾ ਅਤੇ ਤੀਜੀ ਸ਼ਰਤ ਇਹਨਾਂ ਦੀਆਂ ਬੇਗਮਾਂ ਨੂੰ ਰੰਡੀਆਂ ਕਰਨਾ ਏ, ਭਾਵ ਵਿਧਵਾ ਕਰਨਾ ਏ। ਇਹ ਜਿਹੜੀ ਲੜਾਈ ਬਾਬਾ ਵਡਭਾਗ ਸਿੰਘ ਜੀ ਵੱਲੋਂ ਲੜੀ ਗਈ, ਇਸ ਦਾ ਜ਼ਿਕਰ ਸਾਨੂੰ ਪ੍ਰਸਿੱਧ ਗ੍ਰੰਥ ਸ੍ਰੀ ਗੁਰੂ ਪੰਥ ਪ੍ਰਕਾਸ਼, ਜੋ ਕਿ ਸ਼ਹੀਦ ਭਾਈ ਰਤਨ ਸਿੰਘ ਭੰਗੂ ਜੀ ਦੁਆਰਾ ਲਿਖਿਆ ਗਿਆ ਹੈ, ਉਸ ਵਿੱਚ ਦੇਖਣ ਨੂੰ ਮਿਲਦਾ ਹੈ। ਉਸ ਤੋਂ ਬਾਅਦ ਬਾਬਾ ਜੀ ਵੱਲੋਂ ਜਲੰਧਰ ਤੇ ਹਮਲਾ ਕੀਤਾ ਜਾਂਦਾ ਏ ਅਤੇ ਇੱਕ ਦਿਨ ਵਿੱਚ ਜਿੱਤ ਲਿਆ ਜਾਂਦਾ ਏ। ਫਿਰ ਬਾਬਾ ਜੀ ਨਾਸਰ ਅਲੀ ਦੇ ਘਰ ਵਿੱਚ ਸੂਰਾਂ ਦਾ ਮਾਸ ਸੁੱਟਦੇ ਸਨ, ਪਰ ਨਾਸਰ ਅਲੀ ਪਹਿਲਾਂ ਹੀ ਮਰ ਜਾਂਦਾ ਏ। ਪਰ ਬਾਬਾ ਜੀ ਆਪਣੇ ਕੀਤੇ ਹੋਏ ਪ੍ਰਣ ਮੁਤਾਬਿਕ ਨਾਸਰ ਅਲੀ ਦੀ ਕਬਰ ਪੁੱਟ ਕੇ ਉਸ ਨੂੰ ਬਾਹਰ ਕੱਢ ਕੇ ਉਸ ਦੇ ਮੂੰਹ ਵਿੱਚ ਸੂਰ ਦਾ ਮਾਸ ਪਾ ਕੇ ਅੱਗ ਨਾਲ ਸਾੜ ਦਿੰਦੇ ਨੇ ਅਤੇ ਰੰਡੀਆਂ ਹੋਈਆਂ ਬੇਗਮਾਂ ਨੂੰ ਅੰਮ੍ਰਿਤ ਛਕਾ ਦਿੰਦੇ ਸਨ। ਇਸ ਤੋਂ ਬਾਅਦ ਇੱਕ ਵਾਰ ਫਿਰ ਜਲੰਧਰ ਦੇ ਗੁਰਦੁਆਰਿਆਂ ਦਾ ਪ੍ਰਬੰਧ ਸਿੱਖਾਂ ਦੇ ਹੱਥ ਆ ਜਾਂਦਾ ਏ ਅਤੇ ਬਾਬਾ ਜੀ ਗੁਰਦੁਆਰਾ ਥੰਮ ਸਾਹਿਬ ਅਤੇ ਹੋਰ ਜੋ ਵੀ ਗੁਰਦੁਆਰੇ ਨੁਕਸਾਨੇ ਗਏ, ਉਹਨਾਂ ਦੀ ਮੁਰੰਮਤ ਕਰਵਾਉਂਦੇ ਹਨ। ਬਾਬਾ ਵਡਭਾਗ ਸਿੰਘ ਜੀ ਨੇ ਆਪਣੀ ਪੂਰੀ ਜ਼ਿੰਦਗੀ ਵਿੱਚ ਪੰਜ ਜੰਗਾਂ ਲੜੀਆਂ ਸਨ, ਜਿੱਥੋਂ ਉਹਨਾਂ ਦਾ ਸਿਪਾਹੀ ਵਾਲਾ ਰੂਪ ਦੇਖਣ ਨੂੰ ਮਿਲਦਾ ਹੈ। ਜਲੰਧਰ ਵਿੱਚ ਸਭ ਕੁਝ ਠੀਕ ਹੋਣ ਤੋਂ ਬਾਅਦ ਬਾਬਾ ਜੀ ਫਿਰ ਹਿਮਾਚਲ ਦੇ ਪਛੜੇ ਹੋਏ ਇਲਾਕਿਆਂ ਵਿੱਚ ਚਲੇ ਜਾਂਦੇ ਨੇ ਅਤੇ ਊਨੇ ਦੇ ਨੇੜੇ ਇੱਕ ਪਿੰਡ ਮੈੜੀ ਪਹੁੰਚ ਜਾਂਦੇ ਨੇ, ਜਿੱਥੇ ਉਹ ਦੇਖਦੇ ਨੇ ਇੱਕ ਖੱਡ ਵਿੱਚ ਪਹਾੜਾਂ ਤੋਂ ਝਰਨੇ ਵਾਂਗ ਪਾਣੀ ਡਿੱਗ ਰਿਹਾ ਹੁੰਦਾ ਏ, ਜੋ ਕਿ ਬਹੁਤ ਸਾਫ਼ ਅਤੇ ਮਿੱਠਾ ਹੁੰਦਾ ਏ। ਬਾਬਾ ਜੀ ਉੱਥੇ ਆਪਣੇ ਸਿੰਘਾਂ ਦੇ ਨਾਲ ਡੇਰਾ ਲਾਉਂਦੇ ਨੇ ਅਤੇ ਲੰਗਰ ਤਿਆਰ ਕੀਤਾ ਜਾਂਦਾ ਹੈ। ਬਾਬਾ ਜੀ ਦੇ ਕਹਿਣ ਤੇ ਇੱਕ ਸਿੰਘ ਵੱਲੋਂ ਆਵਾਜ਼ ਦਿੱਤੀ ਜਾਂਦੀ ਏ ਕਿ ਗੁਰੂ ਦਾ ਲੰਗਰ ਤਿਆਰ ਏ, ਜਿਸ ਨੇ ਛਕਣਾ ਹੋਵੇ ਛਕ ਸਕਦਾ ਏ। ਫਿਰ ਅਗਲੇ ਦਿਨ ਬਾਬਾ ਜੀ ਉਸ ਇਲਾਕੇ ਵਿੱਚ ਘੁੰਮਣ ਲਈ ਨਿਕਲਦੇ ਨੇ ਤਾਂ ਉਹਨਾਂ ਦੀ ਨਜ਼ਰ ਇੱਕ ਬੇਰੀ ਤੇ ਪੈਂਦੀ ਏ ਅਤੇ ਉਹ ਉਸ ਬੇਰੀ ਦੇ ਹੇਠ ਬੈਠ ਜਾਂਦੇ ਸਨ ਅਤੇ ਇੱਕ ਸਿੰਘ ਬੇਰੀ ਉੱਪਰ ਨਿਸ਼ਾਨ ਸਾਹਿਬ ਝੁਲਾ ਦਿੰਦਾ ਏ ਤਾਂ ਕਿ ਦੂਸਰੇ ਸਿੰਘਾਂ ਨੂੰ ਪਤਾ ਲੱਗ ਸਕੇ ਬਾਬਾ ਜੀ ਕਿੱਥੇ ਬੈਠੇ ਸਨ। ਬਾਬਾ ਜੀ ਬੇਰੀ ਦੇ ਹੇਠ ਬੈਠ ਕੇ ਸਿਮਰਨ ਕਰਨਾ ਸ਼ੁਰੂ ਕਰ ਦਿੰਦੇ ਨੇ। ਕੁਝ ਸਮੇਂ ਬਾਅਦ ਉੱਥੋਂ ਚਰਵਾਹੇ ਲੰਘ ਰਹੇ ਹੁੰਦੇ ਹਨ, ਜੋ ਭੇਡਾਂ ਬੱਕਰੀਆਂ ਚਰਾ ਰਹੇ ਹੁੰਦੇ ਸਨ। ਉਹ ਬਾਬਾ ਜੀ ਨੂੰ ਕਹਿੰਦੇ, ਇਸ ਬੇਰੀ ਦੇ ਹੇਠ ਤੋਂ ਉੱਠ ਜਾਓ, ਇੱਥੇ ਇੱਕ ਪ੍ਰੇਤ ਰਹਿੰਦੀ ਏ ਜੋ ਲੋਕਾਂ ਦਾ ਬਹੁਤ ਨੁਕਸਾਨ ਕਰਦੀ ਏ ਅਤੇ ਮਾਰ ਦਿੰਦੀ ਏ। ਬਾਬਾ ਜੀ ਕਹਿੰਦੇ, ਜਿੱਥੇ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਚੱਲਦੀ ਏ, ਉੱਥੇ ਆਤਮਾ, ਭੂਤ ਪ੍ਰੇਤ ਕਿਸੇ ਦਾ ਕੁਝ ਨਹੀਂ ਵਿਗਾੜ ਸਕਦੀ। ਪਰ ਉਹ ਚਰਵਾਹੇ ਉੱਥੋਂ ਡਰ ਕੇ ਭੱਜ ਜਾਂਦੇ ਨੇ। ਬਾਬਾ ਜੀ ਫਿਰ ਭਗਤੀ ਵਿੱਚ ਲੀਨ ਹੋ ਜਾਂਦੇ ਨੇ। ਉਹ ਚਰਵਾਹੇ ਜਿਸ ਆਤਮਾ ਦੀ ਗੱਲ ਕਰਦੇ ਸੀ, ਉਹ ਕੋਈ ਹੋਰ ਨਹੀਂ, ਸਰੀਰ ਰਹਿਤ ਪ੍ਰੇਤ ਵੀਰ ਨਾਹਰ ਸਿੰਘ ਸੀ। ਉਹ ਆਪਣੇ ਇਲਾਕੇ ਦੇ ਭੂਤਾਂ ਪ੍ਰੇਤਾਂ ਦਾ ਮੁਖੀਆ ਸੀ। ਵੀਰ ਨਾਹਰ ਸਿੰਘ ਬਾਬਾ ਜੀ ਨੂੰ ਆਪਣੀ ਬੇਰੀ ਹੇਠ ਬੈਠਾ ਦੇਖ ਕੇ ਬਹੁਤ ਗੁੱਸੇ ਵਿੱਚ ਆਉਂਦਾ ਏ ਅਤੇ ਬਾਬਾ ਜੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਏ, ਪਰ ਉਸ ਦਾ ਕੋਈ ਵੀ ਵੱਸ ਨਹੀਂ ਚੱਲਦਾ। ਥੱਕ ਹਾਰ ਕੇ ਉਹ ਬੇਰੀ ਤੋਂ ਥੱਲੇ ਆਉਂਦਾ ਏ ਅਤੇ ਬਾਬਾ ਜੀ ਨੂੰ ਕੋਈ ਉੱਚੀ ਸ਼ਖਸੀਅਤ ਸਮਝ ਕੇ ਮਾਫੀ ਮੰਗਦਾ ਏ। ਫਿਰ ਬਾਬਾ ਜੀ ਉਸ ਨੂੰ ਕਹਿੰਦੇ, ਜੇਕਰ ਤੂੰ ਬਦਰੂਹਾਂ ਦੇ ਚੱਕਰ ਵਿੱਚ ਫਸੇ ਲੋਕਾਂ ਦੀ ਮਦਦ ਕਰੇ ਤਾਂ ਤੈਨੂੰ ਮੁਕਤੀ ਮਿਲ ਜਾਵੇਗੀ ਤੇ ਅਸੀਂ ਤੈਨੂੰ ਮਾਫ ਕਰ ਦਵਾਂਗੇ। ਉਸ ਤੋਂ ਬਾਅਦ ਨਾਹਰ ਸਿੰਘ ਬਾਬਾ ਜੀ ਨੂੰ ਕਹਿੰਦਾ, ਜਿੱਥੇ ਵੀ ਕੋਈ ਪਰਮਾਤਮਾ ਦਾ ਸਿਮਰਨ ਕਰੇਗਾ ਉੱਥੇ ਕੋਈ ਵੀ ਭੂਤ ਪ੍ਰੇਤ ਆਪਣਾ ਅਸਰ ਨਹੀਂ ਕਰੇਗਾ। ਉਸ ਤੋਂ ਬਾਅਦ ਸਿੰਘ ਉੱਥੇ ਰੁੱਖਾਂ ਨੂੰ ਵੱਢ ਕੇ ਝੌਂਪੜੀਆਂ ਬਣਾ ਲੈਂਦੇ ਨੇ ਅਤੇ ਉੱਥੇ ਡੇਰਾ ਲਾ ਲੈਂਦੇ ਨੇ ਅਤੇ ਜਿਹੜੇ ਚਰਵਾਹੇ ਡਰ ਕੇ ਭੱਜ ਗਏ ਸੀ ਉਹ ਵਾਪਿਸ ਆ ਕੇ ਜਦੋਂ ਨਗਰ ਵਸਿਆ ਦੇਖਦੇ ਨੇ ਤਾਂ ਹੈਰਾਨ ਹੋ ਜਾਂਦੇ ਨੇ ਅਤੇ ਲੰਗਰ ਛਕਦੇ ਨੇ ਅਤੇ ਫਿਰ ਜਿੱਥੇ ਵੀ ਜਾਂਦੇ ਨੇ ਬਾਬਾ ਵਡਭਾਗ ਸਿੰਘ ਜੀ ਬਾਰੇ ਲੋਕਾਂ ਨੂੰ ਦੱਸਦੇ ਨੇ ਅਤੇ ਫਿਰ ਉੱਥੇ ਸੰਗਤ ਦਾ ਆਉਣਾ ਸ਼ੁਰੂ ਹੋ ਜਾਂਦਾ ਏ। ਬਾਬਾ ਵਡਭਾਗ ਸਿੰਘ ਜੀ ਨੇ ਕਦੇ ਵੀ ਆਪਣੇ ਆਪ ਨੂੰ ਗੁਰੂ ਕਹਾ ਕੇ ਆਪਣਾ ਪ੍ਰਚਾਰ ਨਹੀਂ ਕੀਤਾ। ਆਉਣ ਵਾਲੀ ਸੰਗਤ ਨੂੰ ਉਹ ਇੱਕ ਪਰਮਾਤਮਾ ਦੇ ਸਿਮਰਨ ਨਾਲ ਹੀ ਜੋੜਦੇ ਸਨ। ਫਿਰ ਅਖੀਰ ਬਾਬਾ ਜੀ ਬਾਈ ਜਨਵਰੀ ਸਤਾਰਾਂ ਸੌ ਬਾਹਠ ਨੂੰ ਜੋਤੀ ਜੋਤ ਸਮਾ ਜਾਂਦੇ ਨੇ।
ਸੋ ਇਹ ਸੀ ਇਤਿਹਾਸ ਬਾਬਾ ਬਡਭਾਗ ਸਿੰਘ ਦਾ। ਬਡਭਾਗ ਰਾਏ ਤੋਂ ਅੰਮ੍ਰਿਤ ਦੀ ਪੌਲ ਛਕ ਕੇ ਬਡਭਾਗ ਸਿੰਘ ਕਿਵੇਂ ਬਣੇ, ਇਹ ਤੁਸੀਂ ਵੀਡੀਓ ਵਿੱਚ ਦੇਖਿਆ। ਵੀਡੀਓ ਮੈਂ ਉਹੀ ਪਾਉਣਾ ਜੋ ਤੁਹਾਨੂੰ ਜਾਣਕਾਰੀ ਦੇ ਸਕੇ, ਸਾਡੇ ਇਤਿਹਾਸ ਨਾਲ ਜੋੜ ਸਕੇ। ਫਾਲਤੂ ਵੀਡੀਓ ਅਸੀਂ ਵੀ ਪਾ ਸਕਦੇ ਹਾਂ, ਪਰ ਪਾਉਂਦੇ ਨਹੀਂ। ਅਸੀਂ ਉਹੀ ਵੀਡੀਓ ਪਾਉਂਦੇ ਹਾਂ ਤੇ ਉਹੀ ਪਾਵਾਂਗੇ ਜਿਸ ਨਾਲ ਤੁਹਾਨੂੰ ਕੋਈ ਸੇਧ ਮਿਲੇ। ਸੋ ਵੀਡੀਓ ਵਧੀਆ ਲੱਗਦੀ ਆ ਤਾਂ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।